ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪ ਵੀ ਸਾਰੇ ਚਾਹੁੰਦੇ ਹੋ ਕਿ ਆਪ ਜੀ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਕੋਈ ਕਲੇਸ਼ ਨਾ ਹੋਵੇ, ਬਾਬਾ ਜੀ ਸਾਰਿਆਂ ਨੂੰ ਤਰੱਕੀਆਂ ਬਖਸ਼ਣ, ਤੇ ਆਪ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖੋ ਤੇ ਆਪ ਜੀ ਦੇ ਘਰ ਵਿੱਚ ਵੀ ਸੁੱਖ ਸ਼ਾਂਤੀ ਤੇ ਬਰਕਤਾਂ ਜ਼ਰੂਰ ਆ ਜਾਣਗੀਆਂ। ਵਾਹਿਗੁਰੂ ਜੀ, ਆਪ ਕਿਸੇ ਤੋਂ ਵੀ ਨਫ਼ਰਤ ਨਾ ਕਰੋ, ਕਿਉਂਕਿ ਸਾਰੇ ਹੀ ਰੱਬ ਦੇ ਬਣਾਏ ਹੋਏ ਜੀਵ ਹੈਗੇ ਆ। ਰੱਬ ਨੇ ਉਹਨਾਂ 'ਚ ਜਾਨ ਪਾਈ ਹੋਈ ਆ ਤੇ ਅਸੀਂ ਉਹਨਾਂ ਦੇ ਕਿਸੇ ਨੂੰ ਵੀ ਕਿਸੇ ਵੀ ਚੀਜ਼ ਤੋਂ ਅਸੀਂ ਨਫ਼ਰਤ ਨਾ ਕਰੀਏ। ਰੱਬ ਦੇ ਬਣਾਏ ਹੋਏ ਜੀਵ ਜੰਤੂਆਂ ਨਾਲ ਅਸੀਂ ਜ਼ਰੂਰ ਪਿਆਰ ਕਰੀਏ। ਪ੍ਰਕਿਰਤੀ ਦੀ ਬਣਾਈ ਹੋਈ ਹਰ ਚੀਜ਼ ਨੂੰ ਅਸੀਂ ਪਿਆਰ ਕਰੀਏ। ਜਿਵੇਂ ਕਿਸੇ ਜੰਤੂ ਨੂੰ, ਜੀਵ ਨੂੰ ਚੋਟ ਲੱਗੀ ਹੁੰਦੀ ਆ, ਉਹਨੂੰ ਚੁੱਕੀਏ, ਪਿਆਰ ਕਰੀਏ, ਉਹਦਾ ਦਵਾਈ ਦਾਰੂ ਕਰ ਦਈਏ। ਇਹਦੇ 'ਚ ਹੀ ਭਗਵਾਨ ਜੀ ਸਾਡੇ ਤੋਂ ਬਹੁਤ ਖੁਸ਼ ਹੋਣਗੇ, ਸਾਡੇ ਵਾਹਿਗੁਰੂ ਸਾਨੂੰ ਬਹੁਤ ਹੀ ਆਸ਼ੀਰਵਾਦ ਦੇਣਗੇ। ਕਿਸੇ ਦਾ ਵੀ ਮਜ਼ਾਕ ਨਾ ਉਡਾਈਏ, ਕਿਸੇ ਦੀ ਵੀ ਮਜਬੂਰੀ ਦਾ ਫਾਇਦਾ ਅਸੀਂ ਨਾ ਚੁੱਕੀਏ, ਕਿਉਂਕਿ ਇਸ ਦੁਨੀਆ 'ਚ ਬਹੁਤ ਹੀ ਇਸ ਤਰ੍ਹਾਂ ਦੇ ਲੋਕ ਹੈਗੇ ਆ, ਕਿਸੇ ਗਰੀਬ ਦਾ ਬਹੁਤ ਹੀ ਲਾਭ ਚੁੱਕ ਲੈਂਦੇ ਹੈਗੇ ਆ, ਜ਼ਿਆਦਾ ਕੰਮ ਕਰਵਾ ਕੇ ਉਹਨੂੰ ਥੋੜ੍ਹੇ ਪੈਸੇ ਦੇ ਦਿੰਦੇ ਹੈਗੇ ਆ, ਗਰੀਬ ਦਾ ਸ਼ੋਸ਼ਣ ਹੋ ਜਾਂਦਾ ਹੈਗਾ ਆ। ਇਸ ਤਰ੍ਹਾਂ ਕਦੀ ਨਹੀਂ ਕਰਨੀ ਚਾਹੀਦੀ ਹੈਗੀ। ਉਹਦਾ ਮਿਹਨਤਨਾਮਾ ਉਹਨੂੰ ਪੂਰਾ ਦੇਣਾ ਚਾਹੀਦਾ ਹੈਗਾ ਆ। ਇਸ ਵਾਸਤੇ ਵਾਹਿਗੁਰੂ ਜੀ ਕਹਿੰਦੇ ਆ ਕਿ ਕਦੀ ਵੀ ਕਿਸੇ ਦੇ ਗਰੀਬ ਦੀ ਹੱਕ ਨਾ ਮਾਰਿਆ ਜਾਏ। ਘਰ ਵਿੱਚ ਜਿੰਨੇ ਵੀ ਵੱਡੇ ਬਜ਼ੁਰਗ ਹੁੰਦੇ, ਸਾਡੇ ਮਾਤਾ ਜੀ, ਸਾਡੇ ਪਿਤਾ ਜੀ, ਵੱਡੇ ਭੈਣ ਭਰਾ, ਕਿਸੇ ਦਾ ਵੀ ਅਪਮਾਨ ਨਹੀਂ ਕਰਨਾ ਚਾਹੀਦਾ ਹੈਗਾ। ਜੇ ਅਸੀਂ ਆਪਣੇ ਮਾਂ ਪਿਓ ਦਾ ਅਪਮਾਨ ਕਰਾਂਗੇ ਤੇ ਭਗਵਾਨ ਸਾਡੇ 'ਤੇ ਕਦੀ ਵੀ ਖੁਸ਼ ਨਹੀਂ ਹੋਣਗੇ। ਇੱਕ ਛੋਟੀ ਜਿਹੀ ਕਹਾਣੀ ਨਾਲ ਸਮਝਦੇ ਹਾਂ ਕਿ ਮਾਂ ਪਿਓ ਕੀ ਚੀਜ਼ ਹੈਗੇ ਆ, ਸਾਡੇ ਵਾਸਤੇ ਕਿੰਨੇ ਮਾਇਨੇ ਰੱਖਦੇ ਹੈ। ਇਸ ਤਰ੍ਹਾਂ ਇੱਕ ਪੁੱਤਰ ਦਾ ਵਿਆਹ ਹੋਇਆ, ਉਹਦੀ ਘਰ ਵਾਲੀ ਕਹਿਣ ਲੱਗੀ, ਮੈਂ ਤੇਰੇ ਮਾਂ ਪਿਓ ਨੂੰ ਨਹੀਂ ਰੱਖਣਾ ਚਾਹੁੰਦੀ ਨਾਲ, ਇਹਨਾਂ ਨੂੰ ਅਨਾਥ ਆਸ਼ਰਮ 'ਚ ਛੱਡ ਕੇ ਆ। ਉਹਨੇ ਬਹੁਤ ਉਹਨੂੰ ਮਨਾਇਆ ਪਰ ਨਹੀਂ ਮੰਨੀ ਤੇ ਉਹ ਆਪਣੇ ਮਾਂ ਪਿਓ ਨੂੰ ਅਨਾਥ ਆਸ਼ਰਮ 'ਚ ਛੱਡਣ ਵਾਸਤੇ ਚਲਾ ਗਿਆ। ਉਹਨੇ ਉੱਥੇ ਛੱਡ ਕੇ ਵਾਪਸ ਆ ਰਿਹਾ ਸੀਗਾ ਤੇ ਫਿਰ ਉਹਦੀ ਘਰ ਤੋਂ ਘਰ ਵਾਲੀ ਦਾ ਫੋਨ ਆ ਗਿਆ ਕਿ ਇਹਨਾਂ ਨੂੰ ਕਹਿ ਕਿ ਇਹ ਵਾਪਸ ਨਾ ਆਉਣ। ਉਹ ਮੁੰਡਾ ਫਿਰ ਵਾਪਸ ਹੋਇਆ, ਜਾ ਕੇ ਦੇਖਿਆ ਉਹਦੇ ਮਾਂ ਪਿਓ ਬੜੇ ਹੀ ਖੁਸ਼ ਸੀਗੇ, ਹੱਸ ਰਹੇ ਸੀਗੇ। ਉਹਨੇ ਉਹਨਾਂ ਨੂੰ ਪੁੱਛਿਆ, ਮਾਤਾ ਜੀ, ਪਿਤਾ ਜੀ, ਮੈਂ ਤਾਂ ਤੁਹਾਨੂੰ ਅਨਾਥ ਆਸ਼ਰਮ 'ਚ ਛੱਡ ਕੇ ਗਿਆ ਸੀਗਾ, ਤੁਸੀਂ ਇੰਨੇ ਖੁਸ਼ ਕਿਉਂ ਹੋ ਰਹੇ ਆ, ਕਿਉਂ ਇੰਨਾ ਹੱਸ ਰਹੇ ਆ? ਮੈਂ ਤਾਂ ਸੋਚਿਆ ਸੀ ਕਿ ਤੁਸੀਂ ਬੜੇ ਦੁਖੀ ਹੋਵੋਗੇ, ਰੋ ਰਹੇ ਹੋਵੋਗੇ। ਉਹ ਕਹਿਣ ਲੱਗੇ, ਬੇਟਾ, ਜਦ ਤੂੰ ਛੋਟਾ ਸੀ ਤੇ ਅਨਾਥ ਆਸ਼ਰਮ ਜਿਹੜਾ ਨਾਲ ਹੈਗਾ, ਇੱਥੋਂ ਅਸੀਂ ਤੈਨੂੰ ਲੈ ਕੇ ਗਏ ਸੀਗੇ। ਅੱਜ ਤੂੰ ਵੱਡਾ ਹੋ ਗਿਆ, ਅਸੀਂ ਬਜ਼ੁਰਗ ਹੋ ਗਏ ਹਾਂ ਤੇ ਤੂੰ ਸਾਨੂੰ ਅਨਾਥ ਆਸ਼ਰਮ 'ਚ ਛੱਡ ਕੇ ਜਾ ਰਿਹਾ ਆ। ਸਾਨੂੰ ਕੋਈ ਦੁੱਖ ਨਹੀਂ ਹੋ ਰਿਹਾ, ਅਸੀਂ ਖੁਸ਼ ਹਾਂ। ਅਸੀਂ ਤੈਨੂੰ ਲੈ ਕੇ ਗਏ ਸੀ, ਤੂੰ ਸਾਨੂੰ ਇੱਥੇ ਛੱਡ ਕੇ ਜਾ ਰਿਹਾ। ਉਹਨਾਂ ਨੇ ਕਿਹਾ, ਨਹੀਂ, ਅਸੀਂ ਇੱਥੇ ਹੀ ਠੀਕ ਹੈ, ਅਸੀਂ ਹੁਣ ਵਾਪਸ ਨਹੀਂ ਜਾਣਾ ਹੈਗਾ।
ਅਸੀਂ ਇੱਥੇ ਹੀ ਰਵਾਂਗੇ ਹੁਣ। ਮਾਂ ਦਾ ਕੀਤਾ ਤੇ ਅਸੀਂ ਨਹੀਂ ਦੇ ਸਕਦੇ, ਲੇਕਿਨ ਇੱਕ ਪਿਤਾ ਦਾ ਕੀਤਾ ਵੀ ਅਸੀਂ ਨਹੀਂ ਦੇ ਸਕਦੇ ਹੈਗੇ। ਉਹ ਗਰਮੀ ਹੋਵੇ, ਸਰਦੀ ਹੋਵੇ, ਮੀਂਹ ਪੈ ਰਿਹਾ ਹੋਵੇ, ਚਾਹੇ ਕੜਕੇ ਦੀ ਧੁੱਪ ਚੜ੍ਹੀ ਹੋਵੇ, ਉਹ ਸਵੇਰੇ ਰੋਜ਼ ਕੰਮ 'ਤੇ ਜਾਂਦਾ ਆ, ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਦਾ ਆ, ਕਮਾ ਕੇ ਲਿਆਉਂਦਾ ਆ, ਤਾਂ ਕਿ ਉਹਦੇ ਬੱਚੇ ਜਿਹੜੇ ਹੈਗੇ ਆ ਚੰਗਾ ਪੜ੍ਹ ਲਿਖ ਜਾਣ ਅਤੇ ਚੰਗੇ ਕਾਰੋਬਾਰ 'ਚ ਲੱਗ ਜਾਣ। ਇਹ ਇੱਕ ਪਿਤਾ ਹੀ ਕਰ ਸਕਦਾ ਆ, ਬਾਕੀ ਕੋਈ ਦੂਸਰਾ ਨਹੀਂ ਕਰ ਸਕਦਾ। ਇਸ ਵਾਸਤੇ ਇਹਨਾਂ ਦਾ ਕੀਤਾ ਹੋਇਆ ਅਸੀਂ ਵਾਪਸ ਨਹੀਂ ਕਰ ਸਕਦੇ ਹੈਗੇ। ਇਹਨਾਂ ਦੀ ਜਿੰਨੀ ਇੱਜ਼ਤ ਹੋ ਸਕੇ, ਜਿੰਨਾ ਮਾਣ ਹੋ ਸਕੇ, ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈਗਾ ਆ। ਘਰ ਦੇ ਬਜ਼ੁਰਗ ਵਾਹਿਗੁਰੂ ਦਾ ਨਾਮ ਜਪਦੇ ਆ, ਥੋੜ੍ਹਾ ਜਿਹਾ ਖਾਂਦੇ ਆ, ਸਾਰੀ ਰਾਤ ਘਰ ਦੀ ਰਖਵਾਲੀ ਕਰਦੇ ਆ, ਕਿਉਂਕਿ ਰਾਤ ਨੂੰ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਇਸ ਵਾਸਤੇ ਘਰ ਦੇ ਬਜ਼ੁਰਗਾਂ ਨੂੰ ਕਦੀ ਵੀ ਘਰੋਂ ਨਹੀਂ ਕੱਢਣਾ ਚਾਹੀਦਾ ਹੈਗਾ। ਉਹਨਾਂ ਦੀ ਜਿੰਨੀ ਦੇਖਭਾਲ ਹੋ ਸਕੇ, ਜਿੰਨੀ ਸੇਵਾ ਹੋ ਸਕੇ ਕਰਨੀ ਆ। ਇਹਨਾਂ ਵਾਹਿਗੁਰੂ ਜੀ ਪਰਮਾਤਮਾ ਬਹੁਤ ਹੀ ਦਿਆਲੂ ਹੁੰਦੇ ਆ, ਬਹੁਤ ਹੀ ਖੁਸ਼ ਹੁੰਦੇ ਆ ਸਾਡੇ 'ਤੇ। ਜਿਸ ਘਰ ਵਿੱਚ ਬਜ਼ੁਰਗ ਰਹਿੰਦੇ ਆ, ਉੱਥੇ ਕੋਈ ਦੁੱਖ ਪਰੇਸ਼ਾਨੀ ਨਹੀਂ ਆਉਂਦੀ ਹੈਗੀ। ਉੱਥੇ ਪਰਮਾਤਮਾ ਦਾ ਆਪਣਾ ਵਾਸ ਹੁੰਦਾ ਆ। ਇੱਕ ਸਾਨੂੰ ਕਦੀ ਵੀ ਝੂਠ ਨਹੀਂ ਬੋਲਣਾ ਚਾਹੀਦਾ ਹੈਗਾ, ਚਾਹੇ ਕਿੰਨੀ ਵੀ ਤਕਲੀਫ ਹੋਵੇ, ਕੁਛ ਹੋਵੇ, ਝੂਠ ਕਦੀ ਨਾ ਬੋਲੀਏ। ਜਿਸ ਘਰ ਵਿੱਚ ਝੂਠ ਹੁੰਦਾ ਆ, ਉੱਥੇ ਕਦੀ ਵੀ ਬਰਕਤ ਨਹੀਂ ਆਉਂਦੀ ਹੈਗੀ। ਝੂਠ ਤੋਂ ਜਿੰਨਾ ਪਰਹੇਜ਼ ਹੋ ਸਕੇ ਸਾਨੂੰ ਕਰਨਾ ਚਾਹੀਦਾ ਆ। ਕੋਈ ਵੀ ਅਸੀਂ ਕੰਮ ਕਰਦੇ ਹਾਂ, ਉਹਦੇ 'ਚ ਕਦੀ ਇਹ ਨਾ ਸੋਚੋ ਕਿ ਸਾਨੂੰ ਘਾਟਾ ਪਏਗਾ ਜਾਂ ਸਾਨੂੰ ਲਾਭ ਹੋਏਗਾ। ਉਹ ਆਪਣੇ ਮਨ ਨਾਲ, ਤਨ ਨਾਲ ਚੰਗੀ ਤਰ੍ਹਾਂ ਕੰਮ ਕਰੋ, ਕਿਉਂਕਿ ਵਾਧਾ ਘਾਟਾ ਤਾਂ ਵਾਹਿਗੁਰੂ ਜੀ ਦੇ ਹੱਥ ਹੈਗਾ ਆ। ਪਰ ਜਿਹੜਾ ਵੀ ਕੰਮ ਕਰਨਾ ਆ, ਉਹ ਆਪਣੇ ਮਨ ਨਾਲ, ਦਿਲ ਨਾਲ ਅਤੇ ਬਹੁਤ ਹੀ ਲਗਨ ਨਾਲ ਕਰਨਾ ਆ। ਜਦ ਇਸ ਤਰ੍ਹਾਂ ਕਰਾਂਗੇ ਤਾਂ ਭਗਵਾਨ ਸਾਡੇ 'ਤੇ ਬਹੁਤ ਹੀ ਖੁਸ਼ ਹੋਣਗੇ। ਕਦੇ ਵੀ ਕਿਸੇ ਦੀ ਬੁਰਾਈ ਨਾ ਕਰੀਏ, ਨਿੰਦਾ ਚੁਗਲੀ ਨਾ ਕਰੀਏ। ਜਦ ਅਸੀਂ ਕਿਸੇ ਦੀ ਨਿੰਦਾ ਚੁਗਲੀ ਕਰਦੇ ਹਾਂ ਤਾਂ ਸਾਡੀ ਐਨਰਜੀ ਤਾਂ ਜਾਂਦੀ ਹੀ ਆ, ਪਰਮਾਤਮਾ ਵੀ ਸਾਡੇ 'ਤੇ ਖੁਸ਼ ਨਹੀਂ ਹੁੰਦਾ ਹੈਗਾ, ਕਿਉਂਕਿ ਅਸੀਂ ਕਿਸੇ ਦੀ ਬੁਰਾਈ ਕਰਦੇ ਹਾਂ। ਜੇ ਅਸੀਂ ਕਿਸੇ ਦੀ ਬੁਰਾਈ ਕਰਦੇ ਹਾਂ, ਚੁਗਲੀਆਂ ਕਰਦੇ ਹਾਂ, ਸਾਨੂੰ ਉਹਦੇ 'ਚ ਕੋਈ ਫਾਇਦਾ ਹੁੰਦਾ ਆ? ਕਦੀ ਨਹੀਂ ਹੁੰਦਾ ਹੈਗਾ। ਇੱਕ ਕਰਮ ਜਿਹੜੇ ਚੰਗੇ ਕਰੀਏ, ਕਦੀ ਵੀ ਕਿਸੇ ਦਾ ਮਾੜਾ ਨਾ ਸੋਚੀਏ, ਨਾ ਹੀ ਕਿਸੇ ਨੂੰ ਮਾੜਾ ਬੋਲੀਏ। ਜਦ ਅਸੀਂ ਆਪਣੇ ਚੰਗੇ ਕਰਮ ਕਰਾਂਗੇ ਤਾਂ ਉਸ ਵਾਹਿਗੁਰੂ ਜੀ ਨੇ ਵੀ ਸਾਨੂੰ ਚੰਗਾ ਹੀ ਫਲ ਦੇਣਾ ਆ, ਕਿਉਂਕਿ ਕਹਿੰਦੇ ਆ ਜਿੱਦਾਂ ਦਾ ਕਰਮ ਕਰਾਂਗੇ ਉੱਦਾਂ ਦਾ ਫਲ ਮਿਲਣਾ ਆ। ਅਤੇ ਫਿਰ ਉਹ ਕਿਉਂ ਨਾ ਚੰਗੇ ਕਰਮ ਕੀਤੇ ਜਾਣ, ਚੰਗਾ ਬੋਲਿਆ ਜਾਏ, ਤਾਂ ਕਿ ਸਾਡੇ ਵੀ ਕਰਮ ਜਿਹੜੇ ਆ ਚੰਗੇ ਹੋ ਜਾਣ। ਜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਚੰਗਾ ਹੀ ਭੋਗਾਂਗੇ। ਅਸੀਂ ਇਹ ਜਿਹੜੇ ਪਿਛਲੇ ਕਰਮ ਕੀਤੇ ਹੋਏ ਆ, ਚੰਗੇ ਜਾਂ ਮਾੜੇ, ਉਹ ਅਸੀਂ ਭੋਗਦੇ ਪਏ ਹਾਂ, ਪਰ ਹੁਣ ਅਸੀਂ ਅੱਗੇ ਜਿਹੜੇ ਆ ਉਹ ਚੰਗੇ ਕਰਮ ਕਰੀਏ, ਮਾੜੇ ਕਰਮਾਂ ਤੋਂ ਬਚੀਏ। ਇੱਕ ਕੁਟੀਆ ਦੇ ਵਿੱਚ ਇੱਕ ਮਹਾਂਪੁਰਸ਼ ਰਹਿੰਦਾ ਸੀਗਾ।
ਉਹ ਭੂਤ ਭਵਿੱਖ ਜੋ ਵੀ ਹੋਣਾ ਹੁੰਦਾ ਸੀ, ਸਭ ਦੱਸਦਾ ਸੀਗਾ। ਲੋਕੀ ਉਹ 'ਤੇ ਬੜਾ ਵਿਸ਼ਵਾਸ ਕਰਦੇ ਸੀਗੇ। ਇਸ ਤਰ੍ਹਾਂ ਇੱਕ ਦਿਨ ਇੱਕ ਰਾਜਾ ਆਇਆ, ਪੁੱਛਣ ਲੱਗਾ, ਰਾਜਨ, ਮੇਰਾ ਯੁੱਧ ਹੋਣ ਵਾਲਾ ਆ ਰਾਜੇ ਨਾਲ, ਦੱਸ ਮੈਂ ਜਿੱਤਾਂਗਾ ਕਿ ਹਾਰਾਂਗਾ? ਉਹ ਕਹਿਣ ਲੱਗਾ, ਤੂੰ ਬਿਲਕੁਲ ਜਿੱਤ ਜਾਏਂਗਾ। ਉਹ ਬੜਾ ਹੀ ਖੁਸ਼ ਹੋਇਆ ਅਤੇ ਰਾਜੇ ਨੂੰ ਭੇਟਾਂ ਚੜ੍ਹਾ ਕੇ ਅਤੇ ਵਾਪਸ ਚਲਾ ਗਿਆ। ਇਸ ਤਰ੍ਹਾਂ ਹੀ ਇੱਕ ਦੂਸਰਾ ਰਾਜਾ ਆਇਆ। ਉਹ ਪੁੱਛਣ ਲੱਗਾ ਕਿ ਮਹਾਂਪੁਰਸ਼ੋ, ਦੱਸੋ ਮੈਨੂੰ, ਮੇਰਾ ਯੁੱਧ ਹੋਣ ਵਾਲਾ ਆ, ਮੈਂ ਇਸ ਯੁੱਧ ਨੂੰ ਜਿੱਤਾਂਗਾ ਜਾਂ ਨਹੀਂ? ਉਹ ਕਹਿਣ ਲੱਗੇ, ਤੂੰ ਇਸ ਯੁੱਧ ਨੂੰ ਹਾਰ ਜਾਏਂਗਾ। ਉਹ ਉੱਠ ਕੇ ਚੁੱਪ ਕਰਕੇ ਮੱਥਾ ਟੇਕ ਕੇ ਅਤੇ ਵਾਪਸ ਚਲਾ। ਉਹ ਮਹਾਂਪੁਰਸ਼ਾਂ ਨੇ ਜਿਨ੍ਹਾਂ ਨੂੰ ਕਿਹਾ ਸੀਗਾ ਕਿ ਤੂੰ ਹਾਰੇਂਗਾ, ਉਹ ਜਾ ਕੇ ਹੋਰ ਲੜਾਈ ਦੀ ਤਿਆਰੀ ਕਰਨ ਲੱਗ ਗਿਆ। ਆਪਣੇ ਸੈਨਿਕਾਂ ਨੂੰ ਇਕੱਠਾ ਕੀਤਾ, ਯੁੱਧ ਅਭਿਆਸ ਸ਼ੁਰੂ ਹੋ ਗਿਆ ਉਹਦਾ। ਜਿਹਨੂੰ ਉਸ ਮਹਾਂਪੁਰਸ਼ ਨੇ ਕਿਹਾ ਸੀਗਾ ਕਿ ਤੂੰ ਜਿੱਤ ਜਾਏਂਗਾ, ਉਹ ਕਹਿਣ ਲੱਗਾ, ਮੈਨੂੰ ਮਹਾਂਪੁਰਸ਼ਾਂ ਨੇ ਕਹਿ ਦਿੱਤਾ, ਮੈਂ ਤਾਂ ਯੁੱਧ ਜਿੱਤ ਜਾਵਾਂਗਾ। ਉਹਨੇ ਜਾ ਕੇ ਕੋਈ ਤਿਆਰੀ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤੀ। ਥੋੜ੍ਹੇ ਦਿਨਾਂ 'ਚ ਯੁੱਧ ਸ਼ੁਰੂ ਹੋ ਗਿਆ। ਪਰ ਜਿਹਨੂੰ ਕਿਹਾ ਸੀਗਾ ਤੂੰ ਹਾਰ ਜਾਏਂਗਾ, ਉਹ ਜਿੱਤ ਗਿਆ। ਜਿਹਨੂੰ ਕਿਹਾ ਸੀ ਜਿੱਤ ਜਾਏਂਗਾ, ਉਹ ਹਾਰ ਗਿਆ। ਕਿਉਂਕਿ ਜਿਹਨੂੰ ਕਿਹਾ ਸੀਗਾ ਕਿ ਹਾਰੇਂਗਾ, ਉਹਨੇ ਆਪਣੀ ਸੈਨਾ ਨੂੰ ਬਹੁਤ ਜ਼ਿਆਦਾ ਅਭਿਆਸ ਕਰਾਇਆ ਔਰ ਮਿਹਨਤ ਕੀਤੀ ਆਪਣੀ ਸੈਨਾ ਦੇ ਉੱਤੇ। ਪਰ ਜਿਹਨੂੰ ਕਿਹਾ ਸੀ ਜਿੱਤ ਜਾਏਂਗਾ, ਉਹ ਆਲਸੀ ਨਿਕੰਮਾ ਹੋ ਗਿਆ। ਉਹਨੇ ਕਿਹਾ, ਮੇਰਾ ਤਾਂ ਜਿੱਤ ਹੀ ਜਾਣਾ ਹੈਗਾ ਆ, ਕਿਉਂਕਿ ਮੈਨੂੰ ਤਾਂ ਮਹਾਂਪੁਰਸ਼ਾਂ ਨੇ ਕਹਿ ਦਿੱਤਾ ਹੈਗਾ ਆ। ਪਰ ਕਦੀ ਵੀ ਮਿਹਨਤ ਤੋਂ ਬਿਨਾਂ ਕੁਛ ਨਹੀਂ ਮਿਲਦਾ ਹੈਗਾ। ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਜੇ ਮਿਹਨਤ ਕਰਾਂਗੇ ਤਾਂ ਹੀ ਸਾਨੂੰ ਕੁਛ ਮਿਲਣਾ ਹੈਗਾ ਆ। ਇਸ ਵਾਸਤੇ ਕਰਮ ਕਰਦੇ ਰਹਿਣਾ ਚਾਹੀਦਾ ਆ, ਫਲ ਤਾਂ ਉਹ ਆਪਣੇ ਆਪ ਹੀ ਦੇ ਦਿੰਦੇ ਆ। ਇੱਕ ਹਮੇਸ਼ਾ ਸਾਨੂੰ ਦੂਸਰਿਆਂ ਦਾ ਭਲਾ ਕਰਨਾ ਚਾਹੀਦਾ ਆ। ਕਦੇ ਵੀ ਕਿਸੇ ਦਾ ਬੁਰਾ ਨਾ ਸੋਚੀਏ, ਨਾ ਹੀ ਬੁਰਾ ਕਰੀਏ ਕਿਸੇ ਦਾ। ਹਮੇਸ਼ਾ ਗਰੀਬਾਂ ਦਾ, ਜਿਹੜੇ ਵਿਕਲਾਂਗ ਹੈਗੇ ਉਹਨਾਂ ਦਾ, ਜਾਂ ਜਿਹੜੇ ਜੀਵ ਜੰਤੂ ਜਿਨ੍ਹਾਂ ਨੂੰ ਕੋਈ ਚੋਟ ਲੱਗ ਜਾਂਦੀ ਉਹਨਾਂ ਦਾ, ਹਮੇਸ਼ਾ ਉਹਨਾਂ ਦੀ ਸਾਨੂੰ ਸੇਵਾ ਕਰਨੀ ਚਾਹੀਦੀ ਹੈਗੀ ਆ। ਗਰੀਬਾਂ ਨੂੰ ਅਸੀਂ ਜ਼ਿਆਦਾ ਨਹੀਂ ਦੇ ਸਕਦੇ, ਜਿੰਨੀ ਵੀ ਸਾਡੀ ਹਿੰਮਤ ਹੋਵੇ ਉਨੀ ਉਹਨਾਂ ਦੀ ਸੇਵਾ ਜ਼ਰੂਰ ਕਰੀਏ ਅਸੀਂ। ਜੇ ਕਿਸੇ ਨੂੰ ਕੱਪੜੇ ਚਾਹੀਦੇ ਹੈ, ਕੱਪੜੇ ਲੈ ਦਈਏ। ਜੇ ਕੋਈ ਪੜ੍ਹਦਾ ਵਿਦਿਆਰਥੀ ਹੈਗਾ, ਉਹਨੂੰ ਕਿਤਾਬਾਂ ਲੈ ਦਈਏ, ਉਹਦੀ ਫੀਸ ਦੇ ਦਈਏ, ਉਹਨੂੰ ਵਰਦੀ ਬਣਵਾ ਦਈਏ, ਜੁੱਤੇ ਲੈ ਦਈਏ। ਇਸ ਤਰ੍ਹਾਂ ਦੀ ਸੇਵਾ ਸਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈਗਾ ਆ। ਇੱਕ ਅਸੀਂ ਜਿੰਨਾ ਵੀ ਕਮਾਉਂਦੇ ਹੈਗੇ ਹਾਂ, ਉਹ 'ਚੋਂ ਦਸਵੰਧ ਜ਼ਰੂਰ ਕੱਢੀਏ ਗੁਰੂ ਦੇ ਨਾਮ ਦਾ। ਜਿਹੜਾ ਅਸੀਂ ਉਹ ਕੱਢਦੇ ਹੈਗੇ ਆ, ਉਹ ਗਰੀਬਾਂ ਦੇ ਕੰਮ ਆਉਂਦਾ ਹੈਗਾ ਆ, ਲੋੜਵੰਦਾਂ ਦੇ ਕੰਮ ਆਉਂਦਾ ਹੈਗਾ ਆ, ਅਤੇ ਇਹ ਆਪਣੀ ਕਮਾਈ ਵੀ ਸਫਲ ਹੋ ਜਾਂਦੀ ਹੈਗੀ ਆ। ਇਸ ਵਾਸਤੇ ਇਹ ਕੰਮ ਜ਼ਰੂਰ ਕਰਿਆ ਕਰੋ। ਜਦੋਂ ਵੀ ਪੈਸੇ ਮਿਲਣ, ਉਹ 'ਚੋਂ ਦਸਵੰਧ ਗੁਰੂ ਦੇ ਨਾਮ ਦਾ ਜ਼ਰੂਰ ਕੱਢੀਏ। ਆਪ ਜੀ ਨੇ ਦੇਖਿਆ ਹੋਇਆ, ਕਈ ਲੋਕ ਕਿਸੇ ਗਰੀਬ ਨੂੰ ਕੋਈ ਚੀਜ਼ ਦਿੰਦੇ ਆ ਅਤੇ ਉਹਦੀ ਵੀਡੀਓ ਬਣਾਉਣ ਲੱਗ ਜਾਂਦੇ ਆ, ਬਣਾ ਕੇ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਹੈਗੇ ਆ।
ਇਹ ਦੇਣ ਜਾਂ ਨਾ ਦੇਣ ਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਕੁਛ ਸੇਵਾ ਕਰੀਏ, ਇੱਕ ਹੱਥ ਨਾਲ ਕਰੀਏ ਤੇ ਦੂਸਰੇ ਹੱਥ ਨੂੰ ਵੀ ਪਤਾ ਨਾ ਚੱਲੇ ਕਿ ਅਸੀਂ ਕਿੰਨੀ ਕੁ ਸੇਵਾ ਕੀਤੀ ਹੈਗੀ ਆ। ਅਤੇ ਜੇ ਉਹਨੂੰ ਅਸੀਂ ਸੋਸ਼ਲ ਮੀਡੀਆ 'ਤੇ ਪਾਤਾ, ਅਸੀਂ ਆਹ ਦਿੱਤਾ ਆ, ਅਸੀਂ ਆਹ ਕੀਤਾ ਆ, ਉਸ ਦਾਨ ਕਰਨ ਦਾ ਕੋਈ ਸਾਨੂੰ ਫਾਇਦਾ ਨਹੀਂ ਹੈਗਾ, ਉਹ ਸੇਵਾ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਬਾਣੀ ਨਾਲ ਜੁੜੀਏ, ਨਿਤਨੇਮ ਕਰੀਏ, ਵਾਹਿਗੁਰੂ ਦੇ ਘਰ ਜਾਈਏ, ਜ਼ਰੂਰ ਮੱਥਾ ਟੇਕ ਕੇ ਆਈਏ, ਉਸ ਵਾਹਿਗੁਰੂ ਨੂੰ ਨਮਸਕਾਰ ਕਰੀਏ। ਉਸ ਵਾਹਿਗੁਰੂ ਨੂੰ ਜੇ ਸਾਡੀਆਂ ਨਿਆਮਤਾਂ ਦਿੱਤੀਆਂ ਆ, ਉਹਨਾਂ ਦਾ ਅਸੀਂ ਸ਼ੁਕਰਾਨਾ ਕਰਦੇ ਰਹੀਏ, ਪਰਮਾਤਮਾ ਸਾਡੇ 'ਤੇ ਆਪਣੇ ਆਪ ਹੀ ਖੁਸ਼ ਹੋ ਜਾਏਗਾ। ਜਦ ਅਸੀਂ ਉਹਦਾ ਸ਼ੁਕਰਾਨਾ ਕਰਾਂਗੇ, ਉਹਦੇ ਦਰ 'ਤੇ ਜਾਵਾਂਗੇ, ਸਿਰ ਝੁਕਾਵਾਂਗੇ, ਦੀਨ ਦੁਖੀਆਂ ਦੀ ਸੇਵਾ ਕਰਾਂਗੇ, ਆਪਣੇ ਤੋਂ ਛੋਟਿਆਂ ਦੀ, ਵੱਡਿਆਂ ਦੀ ਆਦਰ ਪੂਰਨ ਆਦਰ ਕਰਾਂਗੇ। ਜਦ ਅਸੀਂ ਇੰਨੀਆਂ ਗੱਲਾਂ ਕਰਾਂਗੇ ਤਾਂ ਉਸ ਪਰਮਾਤਮਾ ਨੇ ਸਾਡੇ 'ਤੇ ਬਹੁਤ ਖੁਸ਼ ਹੋ ਜਾਣਾ ਆ। ਸਾਡੀਆਂ ਜਿੰਨੀਆਂ ਵੀ ਇੱਛਾ ਹੈਗੀਆਂ ਆ, ਸਾਰੀਆਂ ਪੂਰੀਆਂ ਕਰ ਦੇਣੀਆਂ ਹੈਗੀਆਂ ਆ। ਕਿਸੇ ਦੀ ਵੀ ਸੇਵਾ ਕਰਦੇ ਹੋਏ, ਰੁਪਏ ਪੈਸੇ ਦਿੰਦੇ ਹੋਏ, ਊਚ ਨੀਚ ਜਾਤ ਪਾਤ ਦਾ ਕਦੀ ਮਾਣ ਨਾ ਕਰੋ। ਜਿਹਨੂੰ ਵੀ ਦੇਣਾ ਆ, ਚੁੱਪ ਕਰਕੇ ਉਹਦੀ ਸੇਵਾ ਕਰੋ, ਉਹਨੂੰ ਇੱਜ਼ਤ ਮਾਣ ਵੀ ਦਿਓ। ਜਦ ਅਸੀਂ ਇੱਜ਼ਤ ਮਾਣ ਦੇਵਾਂਗੇ ਤਾਂ ਸਾਨੂੰ ਵੀ ਸਮਾਜ 'ਚ ਇੱਜ਼ਤ ਮਾਣ ਮਿਲੇਗਾ। ਉਹ ਵਾਹਿਗੁਰੂ ਪਰਮਾਤਮਾ ਸਾਡੇ 'ਤੇ ਬਹੁਤ ਹੀ ਪ੍ਰਸੰਨ ਹੋਏਗਾ, ਖੁਸ਼।